ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh, ਸਵਾਗਤ ਹੈ ਜੀ YouTube channel ਤੇ ਸਾਰਿਆਂ ਸੱਜਣਾਂ ਦਾ। ਹਾਂਜੀ ਵੀਰੋ, ਆਪਾਂ ਗੱਡੀਆਂ ਲੈ ਕੇ ਰੋਡ ਤੇ ਚੱਲਦੇ ਆਂ ਤੇ ਰੋਡ ਤੇ ਬਹੁਤ ਕੁਛ ਚੰਗਾ ਵੇਖਣ ਨੂੰ ਮਿਲਦਾ, ਬਹੁਤ ਕੁਛ ਮਾੜਾ ਵੇਖਣ ਨੂੰ ਮਿਲਦਾ। ਹਾਂਜੀ, ਜੇ ਚੰਗਾ ਵੇਖਣ ਨੂੰ ਮਿਲਦਾ ਉਹਨੂੰ ਆਪਣੇ ਮਨ 'ਚ ਵਸਾਇਆ ਕਰੋ ਵੀ ਇਹ ਚੀਜ਼ ਚੰਗੀ ਆ, ਤੇ ਜਿਹੜੀ ਚੀਜ਼ ਮਾੜੀ ਵੇਖਣ ਨੂੰ ਮਿਲਦੀ ਆ ਉਹ ਤੋਂ ਦੂਰ ਰਿਹਾ ਕਰੋ ਮੇਰੇ ਵੀਰ। ਹਾਂਜੀ, ਬਾਕੀ ਆਪਣਾ ਪਿਆਰ ਭਾਈਚਾਰਾ ਸਾਰੇ ਵੀਰ ਡਰਾਈਵਰ ਛੋਟੀਆਂ ਗੱਡੀਆਂ ਵੱਡੀਆਂ ਗੱਡੀਆਂ ਵਾਲੇ ਬਣਾ ਕੇ ਰੱਖਣ। ਰੋਡ 'ਤੇ ਚੱਲਦਿਆਂ ਇੱਕ ਦੂਜੇ ਦੇ ਹਮਦਰਦ, ਕਿਸੇ ਵੀ ਵੀਰ ਨੂੰ ਰੱਬ ਨਾ ਕਰਾਵੇ ਕਿਸੇ ਤਰ੍ਹਾਂ ਦੀ ਵੀ ਲੋੜ ਪੈਂਦੀ ਆ, ਜਾਂ ਗੱਡੀ ਕਿਸੇ ਦੀ ਖਰਾਬ ਆ, ਉਹਦੇ ਕੋਲੋਂ ਖਲੋ ਕੇ ਬ੍ਰੇਕ ਮਾਰ ਕੇ ਦੋ ਮਿੰਟ ਉਹਨੂੰ ਪੁੱਛ ਕੇ ਜਾਓ ਵੀ ਵੀਰ ਤੈਨੂੰ ਕਦੇ ਰੋਟੀ ਦੀ, ਚਾਹ ਦੀ ਜਾਂ ਪਾਣੀ ਦੀ ਲੋੜ ਹੈਗੀ ਕਿ ਨਹੀਂ ਹੈਗੀ। ਇੰਨਾ ਕੁ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵਾ ਜੇ ਆਪਾਂ ਇੰਨਾ ਕੁ ਉਪਰਾਲਾ ਕਰੀਏ ਸਾਰੇ ਵੀਰ। ਬਾਕੀ ਛੋਟੀਆਂ ਗੱਡੀਆਂ ਜਿਨ੍ਹਾਂ ਨੂੰ ਰੱਬ ਨੇ ਬਖਸ਼ੀਆਂ ਨੇ, ਹਾਂਜੀ, ਉਹ ਟਰੱਕਾਂ ਵਾਲਿਆਂ ਵੀਰਾਂ ਨੂੰ ਬਹੁਤ ਮਾੜਾ ਚੰਗਾ ਕਹਿ ਜਾਂਦੇ ਨੇ। ਛੋਟ ਗਲਤੀ ਉਹਨਾਂ ਦੀ ਆਪਣੀ ਹੁੰਦੀ ਆ ਅਤੇ ਡਰਾਈਵਰ ਦੀ ਗਲਤੀ ਕੱਢ ਦਿੰਦੇ ਆ। ਡਰਾਈਵਰ ਨੇ ਸਾਨੂੰ ਸਾਈਡ ਦਬਾਤੀ, ਡਰਾਈਵਰ ਨੇ ਸਾਡੇ ਆਹ ਕਰਤਾ, ਪਰ ਫਿਲਹਾਲ ਗਲਤੀ ਉਹਨਾਂ ਦੀ ਆਪਣੀ ਹੁੰਦੀ ਆ। ਕੋਈ ਵੀ ਟਰੱਕ ਡਰਾਈਵਰ ਵੀਰ ਇਹ ਨਹੀਂ ਚਾਹੁੰਦਾ ਵੀ ਕਿਸੇ ਦਾ ਬੁਰਾ ਹੋਵੇ ਜਾਂ ਕਿਸੇ ਨੂੰ ਕੁਛ ਮਾੜਾ ਲਫ਼ਜ਼ ਬੋਲਾਂ। ਡਰਾਈਵਰ ਵੀ ਇੱਕ ਵੀਰ ਦੇ ਬਹੁਤ ਤਗੜੇ ਸੇਵਾਦਾਰ ਆ, ਭਗਤ ਆ। ਜੇ ਸਮਝਿਆ ਜਾਵੇ ਡਰਾਈਵਰਾਂ ਦੀ ਬਹੁਤ ਤਗੜੀ ਦੇਣ ਆ ਜਿਹੜੇ ਆਪਣੇ ਵੀਰ ਟਰੱਕ ਡਰਾਈਵਰ ਨੇ। ਹਾਂਜੀ, ਵੇਖੋ ਜੀ, ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਕਿਲੋਮੀਟਰ ਤੱਕ ਆਪਾਂ ਗੱਡੀਆਂ ਲੱਦ ਕੇ ਲੈ ਕੇ ਜਾਂਦੇ ਹਾਂ ਅਤੇ ਇੱਕ ਉਹ ਅਕਾਲ ਪੁਰਖ ਦੇ ਆਸਰੇ ਨਾਲ ਹੀ ਐਡੀ ਦੂਰ ਜਾ ਕੇ ਅਤੇ ਫਿਰ ਆਪਾਂ ਅਕਾਲ ਪੁਰਖ ਦੇ ਆਸਰੇ ਨਾਲ ਹੀ ਫਿਰ ਆਪਾਂ ਵਾਪਸ ਆਪਣੇ ਘਰਾਂ ਨੂੰ ਆਉਂਦੇ ਹਾਂ। ਅਤੇ ਕੁਛ ਵੀ ਹੋ ਜੇ ਡਰਾਈਵਰ ਵੀਰ ਦੇ ਹੱਥੀਂ ਨਾ ਪਿਆ ਕਰੋ। ਡਰਾਈਵਰ ਵੀਰ ਦਾ ਕਿਸੇ ਦਾ ਵੀ ਜੀਅ ਨਹੀਂ ਕਰਦਾ ਵੀ ਮੇਰੇ ਕੋਲ ਕੋਈ ਗਲਤੀ ਹੋਵੇ, ਕਿਉਂਕਿ ਗੱਡੀ ਦੇ ਵਿੱਚ ਇਕੱਲਾ ਹੁੰਦਾ, ਉਹਦਾ ਜੀਅ ਥੋੜ੍ਹਾ ਕਰਦਾ ਵੀ ਮੇਰਾ ਕਿਸੇ ਨਾਲ ਗੱਡੀ ਟੱਚ ਹੋਵੇ ਜਾਂ ਕਿਸੇ ਨੂੰ ਸਾਈਡ ਦਬਾਈ ਜਾਵੇ। ਜੋ ਵੀ ਕੁਛ ਹੁੰਦਾ ਵਾ ਰੋਡ 'ਤੇ ਉਹ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਹੀ ਹੁੰਦਾ। ਪਰ ਬੜੀ ਤਰ੍ਹਾਂ ਵੇਖੀਦਾ ਵੀ ਨਿੱਕੀ ਜਿਹੀ ਕੋਈ ਗਲਤੀ ਹੁੰਦੀ ਆ ਅਤੇ ਫੱਟ ਡਰਾਈਵਰ ਦੀ ਬਾਰੀ ਨੂੰ ਜਾ ਚੰਬੜਦੇ ਆ, ਤੂੰ ਆਹ ਕਰਤਾ, ਉਹ ਕਰਤਾ। ਹਾਂਜੀ, ਅਤੇ ਇਹ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੋ ਵੀਰ ਜਿਹੜੇ ਰੋਡਾਂ 'ਤੇ ਚੱਲਦੇ ਆ, ਆਪਸ ਵਿੱਚ ਪਿਆਰ ਭਾਈਚਾਰਾ ਬਣਾ ਕੇ ਰੱਖਿਆ ਕਰੋ। ਕੋਈ ਵੀ ਕਿਸੇ ਨਾਲ ਗਲਤ ਕਰਦਾ ਪਿਆ, ਕਿਸੇ ਨੂੰ ਦਿਖਦਾ ਵੀ ਡਰਾਈਵਰ ਨਾਲ ਧੱਕਾ ਹੋਣ ਡਿਆ, ਉੱਥੇ ਇੱਕ ਦੋ ਗੱਡੀਆਂ ਆਪ ਰੁਕੇ ਜੇ ਤਾਂ ਦੂਜੇ ਬੰਦੇ ਨੂੰ ਰੁਕਾਵੋ ਵੀ ਆਹ ਬੰਦੇ ਫਲਾਣੇ ਇਸ ਬੰਦੇ ਨਾਲ ਧੱਕਾ ਕਰਦੇ ਪਏ ਆ। ਹਾਂਜੀ, ਸਿਆਣੇ ਬਣੀਏ। ਹਾਂਜੀ, ਰੋਡ 'ਤੇ ਚੱਲਦੇ ਆ, ਅਕਾਲ ਪੁਰਖ ਦਾ ਹੀ ਆਸਰਾ ਵਾ, ਉਹਦੇ ਆਸਰੇ ਚੱਲੀਦਾ ਵਾ, ਕਿਉਂਕਿ ਸ਼ੈਤਾਨੀ ਚਰਖੇ 'ਤੇ ਬੈਠੇ ਹੋਈਦਾ। ਅਤੇ ਸਾਰੇ ਟਰੱਕ ਡਰਾਈਵਰ ਵੀਰਾਂ ਨੂੰ ਮੇਰੀ ਇੱਕ ਬੇਨਤੀ ਆ ਹੱਥ ਜੋੜ ਕੇ ਵੀ ਆਪਣਾ ਪਿਆਰ ਵੱਧ ਤੋਂ ਵੱਧ ਬਣਾਓ, ਭਾਈਚਾਰਾ। ਹਾਂਜੀ, ਕੋਈ ਵੀ ਟਰੱਕ ਡਰਾਈਵਰ ਇੱਕ ਦੂਜੇ ਆਪਣੇ ਟਰੱਕ ਡਰਾਈਵਰ ਦੇ ਵੀਰ ਨਾਲ ਬਿਲਕੁਲ ਨਾ ਲੜਾਈ ਝਗੜਾ ਕਰੇ, ਆਪਣਾ ਪਿਆਰ ਭਾਈਚਾਰਾ ਵਧਾਓ ਮੇਰੇ ਵੀਰ, ਅਤੇ ਤਾਂ ਹੀ ਆਪਾਂ ਸੇਫ ਰਹਿ ਸਕਦੇ ਹਾਂ ਰੋਡਾਂ 'ਤੇ, ਜਿਸ ਹਿਸਾਬ ਨਾਲ ਅਗਾਂਹ ਮਾਹੌਲ ਆਉਣ ਡੇ ਆ, ਕਿਉਂਕਿ ਇਕੱਲੇ ਇਕੱਲੇ ਆਪਾਂ ਹੁੰਦੇ ਹਾਂ ਅਤੇ ਡਰਾਈਵਰ ਨੂੰ ਹੀ ਡਰਾਈਵਰ ਦਾ ਆਸਰਾ ਮਿਲ ਸਕਦਾ ਰੋਡ 'ਤੇ, ਹੋਰ ਤਾਂ ਕੋਈ ਡਰਾਈਵਰ ਨੂੰ ਆਸਰਾ ਨਹੀਂ ਦੇ ਸਕਦਾ। ਅਤੇ ਬਾਕੀ ਤੇ ਗੁਰੂ ਮਹਾਰਾਜ ਦੇ ਅੰਗ ਸੰਗ ਸਹਾਈ ਆ। ਅਤੇ ਇੰਨੀਆਂ ਕੁ ਬੇਨਤੀਆਂ ਕਰਦਾ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੀ ਤੇ ਮੇਰੇ ਵੀਰ ਸ਼ੇਅਰ ਕਰਿਓ, ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।